ਸਤਿ ਸ਼੍ਰੀ ਅਕਾਲ ਜੀ, ਮਨਰਾਜ ਸਿੱਧੂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਲੋ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਆਸ਼ਾ ਕਰਦੇ ਹਾਂ ਤੁਸੀਂ ਪੂਰਾ ਵਲੌਗ ਜ਼ਰੂਰ ਦੇਖੋਗੇ। ਦੇਖਣ ਤੋਂ ਬਾਅਦ ਲਾਈਕ ਕਰੋਗੇ, ਸ਼ੇਅਰ ਕਰੋਗੇ ਤੇ ਕਮੈਂਟ ਕਰੋਗੇ ਜੀ। ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਪੂਰਾ ਵਲੌਗ ਜ਼ਰੂਰ ਦੇਖਿਆ ਕਰੋ ਜੀ। ਪੂਰਾ ਵਲੌਗ ਦੇਖੋਗੇ ਤੇ ਆਪਾਂ ਨੂੰ ਵਾਚ ਟਾਈਮ ਮਿਲੂਗਾ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹਨ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਤੇ ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਕਰ ਰਹੇ ਹਾਂ ਤੁਹਾਡੇ ਕਮੈਂਟਸ ਰਿਪਲਾਈ ਜੀ, ਕਿਉਂਕਿ ਬਹੁਤ ਦਿਨ ਹੋ ਗਏ ਆਪਾਂ ਫੋਨ ਦੇ ਵਿੱਚ ਤਾਂ ਸਭ ਦੇ ਕਮੈਂਟ ਦੇ ਰਿਪਲਾਈ ਕਰਦੇ ਹੀ ਰਹਿੰਦੇ ਆ, ਪਰ ਆਪਾਂ ਜਿਹੜਾ ਉਹਨਾਂ ਦੇ ਨਾਮ ਬੋਲ ਕੇ ਰਿਪਲਾਈ ਨਹੀਂ ਕੀਤੇ। ਤੇ ਇਸ ਕਰਕੇ ਅੱਜ ਮੈਂ ਸਪੈਸ਼ਲ ਵਲੌਗ ਲੈ ਕੇ ਆਈ ਹਾਂ ਤੁਹਾਡੇ ਕਮੈਂਟਸ ਦਾ ਰਿਪਲਾਈ ਕਰਨ ਵਾਸਤੇ। ਤੇ ਚਲੋ ਜੀ, ਕਰਦੇ ਹਾਂ ਸ਼ੁਰੂ। ਜਿਨ੍ਹਾਂ ਭੈਣਾਂ ਨੇ, ਜਿਨ੍ਹਾਂ ਵੀਰਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਆ ਤੇ ਆਪਾਂ ਉਹਨਾਂ ਦਾ ਰਿਪਲਾਈ ਕਰਦੇ ਹਾਂ, thanks ਕਰਦੇ ਹਾਂ ਜੀ। ਚਸ਼ਮਾ ਲਗਾ ਲਾਂ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਹੈ ਨਿਗਾਹ ਦੀ। ਤੇ ਹਾਂਜੀ, ਸਭ ਤੋਂ ਪਹਿਲਾਂ ਜੀ ਨਕਸ਼ਦੀਪ ਕੌਰ ਆਈਡੀ ਤੋਂ, ਦੀਦੀ happy Independence Day. Thank you ਜੀ। ਇਹ ਆਪਾਂ ਜਿਵੇਂ ਕਿ ਪੰਦਰਾਂ ਤਰੀਕ ਤੋਂ ਜੇ ਪੰਦਰਾਂ ਅਗਸਤ ਤੋਂ ਜਿਹੜੇ ਵਲੌਗ ਪਾਏ ਸੀਗੇ, ਉਦੋਂ ਦਾ ਕਮੈਂਟ ਹੈ ਜੀ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਅੱਗੇ ਇਹਨਾਂ ਨੇ ਕਮੈਂਟ ਕੀਤਾ ਹੈ ਜੀ, ਸਹੀ ਗੱਲ ਕੀਤੀ ਹੈ ਤੁਸੀਂ, ਯਾਦਾਂ ਰਹਿ ਜਾਣਗੀਆਂ। ਹਾਂਜੀ, ਸਹੀ ਗੱਲ ਹੈ, ਲੇਕਿਨ ਪਰ ਹੁਣ ਜਿੱਦਾਂ ਆਪਾਂ ਹੁਣ ਵਾਲੇ ਜਿਹੜੇ ਟਰੈਂਡ ਚੱਲ ਰਿਹਾ ਹੈ ਕਿ ਪੈਨ ਡਰਾਈਵ ਦੇ ਵਿੱਚ ਜਾਂ ਫੋਨ ਦੇ ਵਿੱਚ ਹੀ ਆਪਾਂ ਸੇਵ ਕਰ ਲੈਂਦੇ ਹਾਂ ਫੋਟੋ ਵਗੈਰਾ, ਜਿਹੜੀਆਂ ਆਪਣੀਆਂ ਯਾਦਾਂ ਹੁੰਦੀਆਂ ਨਾ, ਫੈਮਿਲੀ ਦੀਆਂ ਹੋ ਗਈਆਂ, ਰਿਸ਼ਤੇਦਾਰਾਂ ਦੀਆਂ ਹੋ ਗਈਆਂ, ਆਪਣੇ ਫਰੈਂਡ ਸਰਕਲ ਹੋ ਗਏ। ਪਰ ਉਹ ਚੀਜ਼ਾਂ ਜਿਹੜੀਆਂ ਜਿਹੜੀਆਂ ਪੁਰਾਣੇ ਟਾਈਮ ਦੇ ਵਿੱਚ ਬਲੈਕ ਐਂਡ ਵਾਈਟ ਫੋਟੋਆਂ ਖਿੱਚੀਆਂ ਹੋਈਆਂ ਹੈ ਨਾ, ਤਾਂ ਉਹ ਜ਼ਿਆਦਾ ਸੋਹਣੀਆਂ ਲੱਗਦੀਆਂ ਹੁਣ ਨਾਲੋਂ। ਅਤੇ ਕਿਉਂਕਿ ਉਹ ਜਿਹੜੀਆਂ ਯਾਦਾਂ ਨਾ ਬਹੁਤ ਵਧੀਆ ਲੱਗਦੀਆਂ। ਆਪਾਂ ਉਹਨਾਂ ਲੋਕਾਂ ਨੂੰ ਵੀ ਦੇਖਦੇ ਹਾਂ, ਉਹਨਾਂ ਰਿਸ਼ਤੇਦਾਰਾਂ ਨੂੰ ਵੀ ਦੇਖਦੇ ਹਾਂ ਅਤੇ ਜਿਹੜੇ ਆਪਾਂ ਦੇਖੇ ਨਹੀਂ ਹੋਏਗੇ, ਹੈ ਨਾ, ਅਤੇ ਬਹੁਤ ਵਧੀਆ ਲੱਗਦਾ। ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ, thank you ਤੁਹਾਡਾ ਜੀ। ਅਤੇ ਅੱਗੇ ਇਹਨਾਂ ਨੇ ਕਮੈਂਟ ਕੀਤਾ ਜੀ, ਘਰ ਦੀਆਂ ਸਬਜ਼ੀਆਂ ਦੀ ਤਾਂ ਗੱਲ ਹੀ ਹੋਰ ਹੁੰਦੀ ਹੈ। ਸਹੀ ਗੱਲ ਹੈ ਜੀ, ਘਰ ਦੀਆਂ ਸਬਜ਼ੀਆਂ ਦੀ ਸੱਚਮੁੱਚ ਗੱਲ ਹੋਰ ਹੁੰਦੀ ਹੈ। ਜਿਹੜੀ ਘਰ ਦੀਆਂ ਸਬਜ਼ੀਆਂ ਦਾ ਟੇਸਟ ਆਉਂਦਾ ਤਾਜ਼ੀਆਂ ਦਾ, ਉਹ ਟੇਸਟ ਜਿਹੜਾ ਆਪਣਾ ਮਾਰਕੀਟ ਵਿੱਚੋਂ ਲਿਆਂਦੀਆਂ ਸਬਜ਼ੀਆਂ ਦਾ ਨਹੀਂ ਆਉਂਦਾ ਗਾ। ਅਤੇ ਅੱਗੇ ਇਹਨਾਂ ਨੇ ਕਮੈਂਟ ਕੀਤਾ ਜੀ, ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਵੀ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅਤੇ ਰੱਬ ਸਾਰੇ ਭੈਣ ਭਰਾਵਾਂ 'ਤੇ ਖੁਸ਼ੀਆਂ ਬਣਾਈ ਰੱਖੇ, ਸਭ ਤੰਦਰੁਸਤ ਰਹਿਣ, ਇਹ ਰੱਬ ਅੱਗੇ ਅਰਦਾਸ ਕਰਦੇ ਹਾਂ ਜੀ। ਅੱਗੇ ਆਪਾਂ ਨੂੰ ਕਮੈਂਟ ਕੀਤਾ ਜੀ ਕੁਲਜੀਤ ਆਈਡੀ ਤੋਂ। ਇਹ ਵੀ ਦੀਦੀ ਬਹੁਤ ਸੋਹਣੇ ਕਮੈਂਟ ਕਰਦੇ, ਬਹੁਤ ਵਧੀਆ ਲੱਗਦਾ ਦੀਦੀ ਤੁਸੀਂ ਜਦੋਂ ਕਮੈਂਟ ਕਰਦੇ ਹੋ ਤਾਂ ਸਪੋਰਟ ਕਰਦੇ ਹੋ ਤਾਂ ਸਲਾਹ ਦਿੰਦੇ ਹੋ, ਬਹੁਤ ਵਧੀਆ ਲੱਗਦਾ ਆ। ਅਤੇ ਆਪਾਂ ਕੋਸ਼ਿਸ਼ ਵੀ ਕਰੀਦੀ ਹੈ ਕਿ ਤੁਹਾਡੀ ਸਲਾਹ ਨੂੰ ਮੰਨੀਏ ਜੀ।
ਤੇ ਇਹਨਾਂ ਨੇ ਕਮੈਂਟ ਕੀਤਾ ਜੀ, ਭੈਣੇ ਨੱਕ ਵਿੱਚ ਦੇਸੀ ਘਿਓ ਲਾਇਆ ਕਰੋ, ਐਲਰਜੀ ਨਹੀਂ ਹੁੰਦੀ। ਹਾਂਜੀ ਦੀਦੀ, ਮੈਂ ਹੁਣ ਦੁਬਾਰਾ ਫਿਰ ਸ਼ੁਰੂ ਕਰਤਾ ਹੈ ਘਿਓ ਲਾਉਣਾ, ਕਿਉਂਕਿ ਮੈਨੂੰ ਐਲਰਜੀ ਦੀ ਪ੍ਰੋਬਲਮ ਜ਼ਿਆਦਾ ਹੋਣ ਲੱਗ ਗਈ ਸੀਗੀ ਹੁਣ, ਤੇ ਇਸ ਕਰਕੇ ਮੈਂ ਦੁਬਾਰਾ ਹੁਣ ਜਿਹੜਾ ਆ ਕਰ ਲੈਂਦੀ ਹਾਂ, ਹਫਤੇ 'ਚ ਇੱਕ ਵਾਰੀ ਜਾਂ ਦੋ ਵਾਰੀ, ਡੇਲੀ ਤਾਂ ਮੈਨੂੰ ਯਾਦ ਵੀ ਨਹੀਂ ਰਹਿੰਦਾ ਹੈਗਾ, ਹੈ ਨਾ। ਤੇ ਹੁਣ ਜਿਵੇਂ ਕਿ ਮੌਸਮ ਬਦਲ ਰਿਹਾ ਹੈ, ਇਸ ਨਾਲ ਵੀ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ ਐਲਰਜੀ ਦੀ, ਕਿਉਂਕਿ ਇਹ ਜੈਨੇਟਿਕ ਪ੍ਰੋਬਲਮ ਹੁੰਦੀ ਹੈ ਅਤੇ ਸਾਡੀ ਫੈਮਿਲੀ ਦੇ ਵਿੱਚ ਇਹ ਜਿਹੜੀ ਐਲਰਜੀ ਵਾਲੀ ਪ੍ਰੋਬਲਮ ਹੁੰਦੀ ਹੈ, ਅਤੇ ਇਸ ਕਰਕੇ ਮੈਂ ਤੁਹਾਡਾ ਦਿੱਤਾ ਕਿਹਾ ਹੋਇਆ ਨੁਕਤਾ ਜਿਹੜਾ ਅਪਣਾਉਣ ਲੱਗ ਗਈ ਹਾਂ। ਅਤੇ ਅੱਗੇ ਇਹਨਾਂ ਨੇ ਕਮੈਂਟ ਕੀਤਾ ਜੀ, ਸਵੇਰੇ ਜਲਦੀ ਉੱਠਣਾ ਬਹੁਤ ਫਾਇਦੇਮੰਦ ਹੁੰਦਾ ਹੈ। ਹਾਂਜੀ, ਸਹੀ ਗੱਲ ਹੈ ਜੀ। ਆਪਣੇ ਪੁਰਾਣੇ ਜਿਹੜੇ ਸੀਗੇ ਬਜ਼ੁਰਗ ਸੀਗੇ, ਹੈ ਨਾ, ਸਵੇਰੇ ਚਾਰ ਵਜੇ ਉੱਠ ਖੜ੍ਹਦੇ ਹੁੰਦੇ ਸੀਗੇ ਅਤੇ ਬਹੁਤ ਵਧੀਆ ਹੁੰਦਾ ਸੀਗਾ। ਮੈਂ ਵੀ ਬਹੁਤ ਉੱਠਦੀ ਹੁੰਦੀ ਸੀਗੀ, ਹੁਣ ਥੋੜ੍ਹੀ ਜਿਹੀ ਮੈਨੂੰ ਵੀ ਪ੍ਰੋਬਲਮ ਹੁੰਦੀ ਹੈ ਸਵੇਰੇ ਸਵੇਰੇ ਉੱਠਣ ਦੇ ਵਿੱਚ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਵੀ ਹਨੇਰੇ ਹੀ ਉੱਠਾਂ। ਅਤੇ ਸੱਚੀ ਬਹੁਤ ਵਧੀਆ ਹੁੰਦਾ ਆ ਸਵੇਰੇ ਉੱਠਣਾ, ਕੰਮ ਜਿਹੜਾ ਮਨ ਇੱਕ ਫਰੈਸ਼ ਰਹਿੰਦਾ ਆ, ਦਿਲੋਂ ਦਿਮਾਗ ਵਧੀਆ ਰਹਿੰਦਾ, ਤੰਦਰੁਸਤ ਰਹਿੰਦਾ ਆ ਅਤੇ ਕੰਮ ਵੀ ਜਿਹੜੇ ਛੇਤੀ ਛੇਤੀ ਹੋ ਜਾਂਦੇ ਆ। ਹਾਂਜੀ, ਅੱਗੇ ਇਹਨਾਂ ਨੇ ਕੀਤਾ ਆ ਪੁਰਾਣਾ ਵਿਰਸਾ। ਹਾਂਜੀ, ਜਿਹੜੇ ਤੁਸੀਂ ਮੈਂ ਮਤਲਬ ਚਾਦਰਾਂ ਸਿਰਹਾਣੇ ਦਾ ਵਲੋਗ ਪਾਇਆ ਸੀ, ਤੁਸੀਂ ਉਹਨੂੰ ਬਹੁਤ ਸਪੋਰਟ ਕੀਤੀ ਹੈ, ਤੁਹਾਡਾ ਬਹੁਤ ਬਹੁਤ thank you ਜੀ। ਅਤੇ ਤੁਸੀਂ ਕਮੈਂਟ ਵੀ ਬਹੁਤ ਸੋਹਣੇ ਕੀਤੇ ਆ ਜੀ। ਫਿਰ ਇਹਨਾਂ ਨੇ ਇੱਕ ਪੋਸਟ 'ਤੇ ਕਮੈਂਟ ਕੀਤਾ, ਬਿਲਕੁਲ ਸੱਚ, ਮੈਨੂੰ ਵੀ ਲੋਕ ਕਹਿੰਦੇ ਆ ਕਿ ਵੀਡੀਓ ਬਣਾਉਣ ਲੱਗ ਗਏ ਆ, ਪਰ ਆਪਾਂ ਸੁਣਦੇ ਨਹੀਂ ਗੇ। ਸਹੀ ਗੱਲ ਹੈ ਜੇ, ਜੋ ਵੀ ਕੰਮ ਆਪਾਂ ਅਗਰ ਸ਼ੁਰੂ ਕਰਾਂਗੇ ਤਾਂ ਲੋਕਾਂ ਨੇ ਟੋਕਾ ਟਕਾਈ ਕਰਨੀ ਹੀ ਹੁੰਦੀ ਹੈ, ਹੈ ਨਾ। ਅਤੇ ਜਦੋਂ ਹੀ ਉਹ ਕੰਮ ਆਪਣਾ ਸਫਲ ਹੋ ਜਾਂਦਾ ਤਾਂ ਉਹੀ ਲੋਕ ਆਪਣੀ ਜਿਹੜੀ ਸਰਾਹਨਾ ਕਰਨ ਲੱਗ ਜਾਂਦੇ, ਪ੍ਰਸ਼ੰਸਾ ਕਰਨ ਲੱਗ ਜਾਂਦੇ ਹੈ। ਇਸ ਕਰਕੇ ਇਹ ਕੰਮ ਆਪਾਂ ਜੋ ਵੀ ਸ਼ੁਰੂ ਕਰਦੇ ਹਾਂ, ਆਪਣਾ ਰਾਹ ਸਹੀ ਆ, ਹੈ ਨਾ, ਮਨ ਸੱਚਾ, ਤਾਂ ਆਪਾਂ ਨੂੰ ਕੰਮ ਸ਼ੁਰੂ ਕਰ ਲੈਣਾ ਚਾਹੀਦਾ। ਕਿਸੇ ਦੇ ਸੁਣੀਆਂ ਸੁਣਾਈਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਇਹ। ਅਤੇ ਬਸ ਬਾਕੀ ਇਹਨਾਂ ਨੇ ਕਮੈਂਟ ਕੀਤਾ ਜੀ, ਬਿਲਕੁਲ ਸੱਚ, ਜਾਂ ਆਪਾਂ ਪੋਸਟ ਪਾਈ ਸੀਗੀ ਵੀ ਮਿਹਨਤ ਨੇ ਵਲੋਗ ਪਾਇਆ ਸੀ ਜੀ, ਵੀ ਮਿਹਨਤ ਦਾ ਜਜ਼ਬਾ ਹੋਵੇ ਤਾਂ ਕੋਈ ਵੀ ਕੰਮ ਜਿਹੜਾ ਔਖਾ ਨਹੀਂ ਰਹਿੰਦਾ ਆ, ਕਿਉਂਕਿ ਅਗਰ ਆਪਾਂ ਔਖੇ ਕੰਮ ਨੂੰ ਮਿਹਨਤ ਨਾਲ ਕਰਾਂਗੇ ਤਾਂ ਉਹ ਕੰਮ ਵੀ ਸੌਖਾ ਹੋ ਜਾਂਦਾ, ਅਤੇ ਇਹ ਸੱਚਾਈ ਆ। ਅੱਗੇ ਇਹਨਾਂ ਨੇ ਕੀਤਾ ਵੀ ਹਾਏ ਕਿੰਨਾ ਸੋਹਣਾ ਪੇਂਟ ਕੀਤਾ। Thank you ਦੀਦੀ, ਤੁਸੀਂ ਮੇਰੇ ਜਿਹੜੇ ਸੂਟ ਪੇਂਟਿੰਗ ਦੀ ਜਿਹੜੀ ਵਲੋਗ ਮੈਂ ਪਾਇਆ ਸੀਗਾ ਉਹਦੀ ਪ੍ਰਸ਼ੰਸਾ ਕੀਤੀ, thank you ਜੀ। ਬਹੁਤ ਵਧੀਆ ਲੱਗਦਾ ਜਦੋਂ ਆਪਾਂ ਮਿਹਨਤ ਕਰਦੇ ਹਾਂ ਤਾਂ ਕੋਈ ਆਪਾਂ ਨੂੰ ਸਪੋਰਟ ਕਰੇ ਤਾਂ ਬਹੁਤ ਹੀ ਸੋਹਣਾ ਲੱਗਦਾ। ਅਤੇ ਦੀਦੀ ਤੁਸੀਂ ਐਵੇਂ ਹੀ ਸਪੋਰਟ ਕਰਦੇ ਰਹੋ ਜੀ, ਬਹੁਤ ਵਧੀਆ ਲੱਗਦਾ ਆ। ਅਤੇ ਅੱਗੇ ਜੀ ਕਮੈਂਟ ਕੀਤਾ ਆ, ਪਿੰਡਾਂ ਦਾ ਵਿਰਸਾ, nice vlog sister, thank you ਜੀ, ਬਹੁਤ ਵਧੀਆ। ਅਤੇ ਇੱਕ ਆਪਾਂ ਨੂੰ ਕੁਲਜੀਤ ਦੀਦੀ ਨੇ ਇੱਕ ਹੋਰ ਕਮੈਂਟ ਕੀਤਾ ਸੀਗਾ ਵੀ ਸਬਜ਼ੀ ਤੁਸੀਂ ਜਿਹੜੀ ਕੱਟਦੇ ਆ ਉਹ ਹੱਥਾਂ 'ਤੇ ਸਰ੍ਹੋਂ ਦਾ ਤੇਲ ਲਾ ਕੇ ਕੱਟਿਆ ਕਰੋ। ਹਾਂਜੀ ਜੀ, ਮੈਂ ਤਾਂ ਐਂ ਕਰਦੀ ਹਾਂ, ਕਿਉਂਕਿ ਮੈਨੂੰ ਵੀ ਥੋੜ੍ਹੀ ਐਲਰਜੀ ਦੀ ਪ੍ਰੋਬਲਮ ਹੈਗੀ ਆ, ਪਰ ਮੰਮੀ ਨਹੀਂ ਲਾਉਂਦੇ। ਮੰਮੀ ਕਹਿ ਦਿੰਦੇ ਆ ਕਿ ਮੈਨੂੰ ਤਾਂ ਅਲਕਤ ਆਉਂਦੀ ਹੈ ਮੈਂ ਤੇਲ ਸਰ੍ਹੋਂ ਦਾ ਲਾ ਕੇ ਜੇ ਸਬਜ਼ੀ ਵਗੈਰਾ ਕੱਟਦੀ ਹਾਂ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਆ, ਜਿਵੇਂ ਕਿ ਕੰਡ ਵਾਲੀਆਂ ਸਬਜ਼ੀਆਂ ਹੁੰਦੀਆਂ, ਅਰਬੀ ਦੀ ਹੋ ਗਈ, ਫਲੀਆਂ ਦੀ ਹੋ ਗਈ, ਹੈ ਨਾ, ਅਤੇ ਗਵਾਰੇ ਦੀਆਂ ਜਿਹੜੀਆਂ ਫਲੀਆਂ ਹੋ ਗਈਆਂ, ਅਤੇ ਇਹ ਸ ਇਹਦੇ ਨਾਲ ਕਈਆਂ ਨੂੰ ਕੰਡ ਹੋਣ ਲੱਗ ਜਾਂਦੀ ਆ।
ਤੇ ਇਸ ਕਰਕੇ ਵੀ ਮੈਂ ਤਾਂ ਹੱਥਾਂ 'ਤੇ ਸਰ੍ਹੋਂ ਦਾ ਤੇਲ ਲਾ ਕੇ ਹੀ ਕਰਦੀ ਹਾਂ ਮੈਂ। ਹਾਂਜੀ, ਅੱਗੇ ਆਪਣੇ ਇੱਕ ਹੋਰ ਭੈਣ ਬਹੁਤ ਸੋਹਣੇ ਕਮੈਂਟ ਕਰਦੇ ਆ, ਬਹੁਤ ਸਪੋਰਟ ਕਰਦੇ ਆ। Thank you ਦੀਦੀ ਤੁਹਾਡਾ। ਇਹ ਹੈਗੇ ਜੀ ਗੁਰਫਤਿਹਵੀਰ ਵਲੌਗ ਆਈਡੀ ਤੋਂ, ਨਾਈਸ ਵਲੌਗ। Thank you ਜੀ ਤੁਹਾਡਾ ਜੀ, ਆਪਾਂ ਨੂੰ ਸਪੋਰਟ ਕਰਨ ਲਈ ਤੇ ਪਿਆਰੇ ਪਿਆਰੇ ਕਮੈਂਟ ਕਰਨ ਵਾਸਤੇ। ਤੇ ਆਸ਼ਾ ਇਹ ਕਰਦੀ ਹਾਂ ਵੀ ਦੀਦੀ ਤੁਸੀਂ ਸਾਰੇ ਵਲੌਗ ਨੂੰ ਸਪੋਰਟ ਕਰੋਗੇ ਜੀ। ਤੇ ਮਾਂ ਤਾਂ ਮਾਂ ਹੁੰਦੀ ਹੈ, ਹਾਂਜੀ, ਬਹੁਤ ਸਹੀ ਕਿਹਾ ਤੁਸੀਂ, ਹੈ ਨਾ, ਮਾਂ ਵਾਲੀ ਜਗ੍ਹਾ ਕੋਈ ਵੀ ਨਹੀਂ ਲੈ ਸਕਦਾ। ਬਹੁਤ ਸੋਹਣਾ ਕਮੈਂਟ ਕੀਤਾ ਤੁਸੀਂ। ਤੇ ਅੱਗੇ ਤੁਸੀਂ ਕਮੈਂਟ ਕੀਤਾ ਤੇ ਹਾਂਜੀ, ਯਾਦਾਂ ਰਹਿ ਜਾਣੀਆਂ ਦੀਦੀ, ਸਹੀ ਗੱਲ ਹੈ, ਯਾਦਾਂ ਹੀ ਰਹਿ ਜਾਂਦੀਆਂ, ਹੈ ਨਾ, ਵੀ ਜੋ ਇਸ ਦੁਨੀਆ 'ਤੇ ਆਇਆ ਉਹ ਤਾਂ ਹਮੇਸ਼ਾ ਬਣਿਆ ਨਹੀਂ ਰਹਿੰਦਾ, ਹੈ ਨਾ, ਉਹਦੀਆਂ ਯਾਦਾਂ ਰਹਿ ਜਾਂਦੀਆਂ ਆ। ਅੱਗੇ ਇਹਨਾਂ ਨੇ ਕੀਤਾ ਹੈ ਕਿ ਆਪਣੇ ਤਾਂ ਰੋਜ਼ ਦੇ ਕੰਮ ਸ਼ਿਮਲਾ ਬਣਾਈ ਰੱਖਦੇ ਆ। ਸਹੀ ਗੱਲ ਹੈ ਜੀ, ਆਪਣੇ ਤਾਂ ਡੇਲੀ ਰੂਟੀਨ ਦੇ ਜਿਹੜੇ ਕੰਮ ਹੁੰਦੇ ਆ ਉਹੀ ਮਸਾਂ ਹੁੰਦੇ ਆ, ਘੁੰਮਣ ਜਾਣ ਦਾ ਤਾਂ ਟਾਈਮ ਕਿੱਥੋਂ ਹੁੰਦਾ, ਉਹੀ ਖਤਮ ਹੁੰਦੇ ਆ ਮਸਾਂ ਨਾ। ਤੇ ਬਹੁਤ ਵਧੀਆ ਲੱਗੇ ਚਾਦਰਾਂ ਸਿਰਹਾਣੇ, ਠੀਕ ਸਹੀ ਹੈ ਜੀ। ਤੁਸੀਂ ਮੇਰੇ ਉਸ ਵਲੋਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਜੋ ਕਿ ਮੈਂ ਪੁਰਾਣੇ ਵਿਰਸੇ ਦੇ ਜਿਹੜੀਆਂ ਚਾਦਰਾਂ ਤੇ ਸਿਰਹਾਣੇ ਤੇ ਝੋਲੇ ਦਿਖਾਏ ਸੀ। ਬਹੁਤ thank you ਤੁਹਾਡਾ, ਬਹੁਤ ਵਧੀਆ ਵਲੋਗ ਤੁਸੀਂ ਕਮੈਂਟ ਕੀਤਾ ਹੈ ਜੀ। ਤੇ ਜਸਵਿੰਦਰ ਵਲੋਗ ਆਈਡੀ ਤੋਂ, wow one K complete, very very congratulation dear sis. Thank you ਜੀ ਤੁਹਾਡਾ ਵੀ ਬਹੁਤ ਬਹੁਤ। ਤੁਸੀਂ ਵਨ ਕੇ ਕੰਪਲੀਟ ਤਾਂ ਕਰਾਤਾ, ਪਲੀਜ਼ ਹੁਣ ਤੁਸੀਂ ਵਾਚ ਟਾਈਮ ਵੀ ਕੰਪਲੀਟ ਕਰੋ, ਇਸ ਕਰਕੇ ਕਰਵਾਓ ਜੀ। ਤੇ ਇਸ ਕਰਕੇ ਪਲੀਜ਼ ਤੁਸੀਂ ਪੂਰਾ ਵਲੋਗ ਜ਼ਰੂਰ ਦੇਖਿਆ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਜੀ। ਹਾਂਜੀ, ਪੇਂਟ ਬਹੁਤ ਸੋਹਣਾ ਕੀਤਾ ਦੀਦੀ, thank you ਜੀ। ਸਭ ਨੂੰ ਆਪਣੇ ਜਿਹੜਾ ਸੂਟ ਪੇਂਟ ਕੀਤਾ ਪਸੰਦ ਆਇਆ, ਬਹੁਤ ਵਧੀਆ ਲੱਗਿਆ ਜੀ। ਵੈਸੇ ਮੈਂ ਬਹੁਤ ਟਾਈਮ ਬਾਅਦ ਕਰ ਰਹੀ ਹਾਂ ਹੁਣ, ਪਹਿਲਾਂ ਕੀਤੇ ਸੀਗੇ, ਉਸ ਤੋਂ ਬਾਅਦ ਬਸ ਮੇਰਾ ਟਾਈਮ ਵਗੈਰਾ ਨਹੀਂ ਲੱਗਿਆ, ਬਿਜ਼ੀ ਹੋ ਗਈ ਸੀਗੀ ਥੋੜ੍ਹਾ ਜਿਹਾ। ਜਿਵੇਂ ਕਿ ਹੁਣ ਹੱਥ ਦੀ ਸਫਾਈ ਵਗੈਰਾ ਦਾ ਥੋੜ੍ਹਾ ਜਿਹਾ ਫਰਕ ਹੈਗਾ ਆ, ਅੱਗੇ ਤਾਂ ਮੈਂ ਇਹ ਤੋਂ ਵੀ ਜ਼ਿਆਦਾ ਸੋਹਣੇ ਕਰ ਲੈਂਦੀ ਸੀਗੀ, ਕਿਉਂਕਿ ਜਿਹੜਾ ਕੰਮ ਆਪਾਂ ਕੰਟੀਨਿਊ ਕਰਦੇ ਰਹੀਏ ਉਹਦੇ ਵਿੱਚ ਤੇ ਆਪਣਾ ਜਾਣੀ ਕਿ ਹੱਥ ਦੀ ਸਫਾਈ ਜ਼ਿਆਦਾ ਬਣੀ ਰਹਿੰਦੀ ਹੈ। ਤੇ ਮਨਦੀਪ ਵਲੋਗ ਆਈਡੀ ਤੋਂ ਨਾਈਸ ਵਲੋਗ ਸੀ, ਤੁਹਾਡਾ ਵੀ ਬਹੁਤ ਬਹੁਤ thank you ਜੀ, ਤੁਸੀਂ ਕਮੈਂਟ ਕੀਤਾ। ਤੇ ਪਲੀਜ਼ ਤੁਸੀਂ ਸਾਰੇ ਵਲੋਗ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਜੀ ਦੀ। ਹਾਂਜੀ, ਨੈਕਸਟ ਹੈਗਾ ਜੀ ਜਸਕਰਨ ਵੈਰਵਾ ਵਲੋਗ, ਗੁੱਡ। ਤੁਸੀਂ ਆਪਾਂ ਵਲੋਗ ਪਾਇਆ ਸੀਗਾ ਵੀ ਦਰਖਤ ਲਾਓ ਤੇ ਹਰਿਆਲੀ ਵਧਾਓ, ਤੇ ਤੁਸੀਂ ਉਸ ਨੂੰ ਬਹੁਤ ਪਸੰਦ ਕੀਤਾ, ਲਾਈਕ ਕੀਤਾ। Thank you ਜੀ, ਸਪੋਰਟ ਕੀਤੀ, ਬਹੁਤ ਵਧੀਆ ਲੱਗਿਆ ਜੀ। ਤੇ ਗੁੱਡ ਜੋਬ ਜੀ। ਹਾਂਜੀ, ਖੇਤੀਬਾੜੀ ਦੀਆਂ ਜਿਹੜੀਆਂ ਵੀ ਰਿਲੇਟਡ ਆਪਣੀਆਂ ਹੈ ਨਾ ਵੀਡੀਓ ਆ, ਤੁਸੀਂ ਉਹਨਾਂ 'ਤੇ ਕਮੈਂਟ ਕੀਤੇ, thank you, ਬਹੁਤ ਵਧੀਆ ਲੱਗਿਆ ਜੀ। ਜਸ ਸਿਫਤ ਵਲੋਗ, ਤੁਸੀਂ ਕਮੈਂਟ ਕੀਤਾ ਨਾਈਸ, thank you ਜੀ। ਤੁਸੀਂ ਆਪਣੇ ਵਲੋਗ ਨੂੰ ਵੀ ਸਪੋਰਟ ਕਰਿਆ ਕਰੋ ਜੀ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਤੇ ਪੂਰਾ ਜ਼ਰੂਰ ਦੇਖਿਆ ਕਰੋ ਜੀ।
ਗੁਰਸੀਰਤ ਕੌਰ, ਉਹਨਾਂ ਨੇ ਕਮੈਂਟ ਕੀਤਾ ਨਾਈਸ, ਤੇ ਫਿਰ ਅੱਗੇ ਉਹਨਾਂ ਨੇ ਇੱਕ ਵਲੌਗ ਤੇ ਕਮੈਂਟ ਕੀਤਾ ਨਾਈਸ ਜੀ। ਤੇ ਫਿਰ ਉਹਨਾਂ ਨੇ ਕਮੈਂਟ ਕੀਤਾ ਵੀ ਚਾਦਰਾ ਸਰਾਣੇ ਬਹੁਤ ਸੋਹਣੇ ਲੱਗੇ। Thank you ਜੀ, ਤੁਸੀਂ ਆਪਣੇ ਇਸ ਵਲੌਗ ਨੂੰ ਜ਼ਰੂਰ ਸਪੋਰਟ ਕੀਤੀ ਹੈ, ਬਹੁਤ ਕੀਤੀ ਹੈ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਇੱਕ ਵਲੌਗ ਇਸ ਤੇ, ਇੱਕ ਦੋ ਵਲੌਗ ਇੱਕ ਹੋਰ ਬਣਾਈਏ ਇਹਨਾਂ ਤੇ, ਇਹਨਾਂ ਚੀਜ਼ਾਂ ਦੇ ਉੱਤੇ। ਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਸਪੋਰਟ ਕਰਨੀ, ਜ਼ਰੂਰ ਕਰਦੇ ਹਾਂ ਜੀ ਆਪਾਂ ਤਾਂ। ਮੈਂ ਤਾਂ ਤੁਹਾਨੂੰ ਦੱਸਿਆ ਹੈ ਕਿ ਜਿੱਦਾਂ ਮੇਰੇ ਕੋਲ ਸੰਡੇ ਸੰਡੇ ਨੂੰ ਕਾਫੀ ਟਾਈਮ ਹੁੰਦਾ ਹੈ, ਤਾਂ ਮੈਂ ਮਤਲਬ ਕਿ ਜੋ ਭੈਣਾਂ ਆਪਾਂ ਨੂੰ, ਵੀਰ ਆਪਣਾ ਸਪੋਰਟ ਕਰਦੇ, ਆਪਾਂ ਵੀ ਉਹਨਾਂ ਨੂੰ ਪੂਰੀ ਸਪੋਰਟ ਕਰੀਦੀ ਹੈ, ਪੂਰਾ ਵਲੌਗ ਉਹਨਾਂ ਦਾ ਦੇਖੀਦਾ ਹੈ ਜੀ। ਕਈ ਵਾਰ ਡੇਲੀ ਤਾਂ ਨਹੀਂ ਵੀ ਟਾਈਮ ਹੁੰਦਾ ਹੈ ਨਾ ਵੀ ਵਲੌਗ ਦੇਖਣ ਦਾ, ਪਰ ਸੰਡੇ ਨੂੰ ਮੈਂ ਜ਼ਰੂਰ ਸਪੋਰਟ ਕਰਦੀ ਹਾਂ ਸਭ ਦੀ ਜੀ। ਦੀਪ ਅਮੂ ਵਲੌਗ ਆਈਡੀ ਤੋਂ ਵੈਰੀ ਨਾਈਸ, ਵੈਰੀ ਨਾਈਸ ਜੀ। ਤੁਸੀਂ ਮਤਲਬ ਕਿ ਆਪਾਂ ਨੂੰ ਕਮੈਂਟ ਕੀਤੇ ਆ ਪਿਆਰੇ ਪਿਆਰੇ, ਬਹੁਤ ਵਧੀਆ ਲੱਗਦਾ। ਤੁਸੀਂ ਆਪਾਂ ਨੂੰ ਕਾਫੀ ਸਪੋਰਟ ਕਰ ਰਹੇ ਹੋ, ਬਹੁਤ ਵਧੀਆ ਲੱਗਦਾ ਜਦੋਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ ਜੀ। ਤੇ ਬੰਤਾ ਰੋਗ ਆਈਡੀ ਤੋਂ ਹਾਰਟ ਦਾ ਲਾਈਕ ਕੀਤਾ, thank you ਜੀ ਤੁਹਾਡਾ ਵੀ ਬਹੁਤ ਬਹੁਤ ਜੀ। ਪੰਜਾਬੀ ਕਿਚਨ ਬਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਜੋ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕੀਤਾ ਜੀ। ਜਸਪ੍ਰੀਤ ਪੰਜਾਬੀ ਬੁਟੀਕ ਆਈਡੀ ਤੋਂ ਵੈਰੀ ਨਾਈਸ, thank you ਦੀਦੀ, ਤੁਹਾਡਾ ਵੀ ਬਹੁਤ ਵਧੀਆ ਲੱਗਿਆ ਜੀ। ਅੱਗੇ ਹੈਗਾ ਜੀ ਯੂਜ਼ਰ ਐਨ ਸੋਲਾਂ ਵੀ ਜੀ ਆਈਡੀ ਤੋਂ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ, ਤੁਸੀਂ ਹਮੇਸ਼ਾ ਤੰਦਰੁਸਤ ਰਹੋ ਜੀ। ਤੇ ਫਿਰ ਇਹਨਾਂ ਨੇ ਕਮੈਂਟ ਕੀਤਾ ਕਿ ਵਾਹਿਗੁਰੂ ਖੁਸ਼ ਰੱਖੇ ਭੈਣੇ ਤੁਹਾਨੂੰ। ਤੁਹਾਨੂੰ ਵੀ ਵੀਰ ਜੀ ਵਾਹਿਗੁਰੂ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ ਜੀ। ਤੁਹਾਡੇ ਵਰਗੀ ਬੇਟੀ ਹਰ ਘਰ ਹੋਵੇ। ਹਾਂਜੀ, ਹਰ ਜਾਣੀ ਕਿ ਘਰ ਦੀ ਇਹੀ ਇੱਛਾ ਹੁੰਦੀ ਹੈ ਵੀ ਸਾਡੀ ਬੇਟੀ ਜਿਹੜੀ ਆ ਉਹ ਵਧੀਆ ਹੋਵੇ, ਸਾਡਾ ਨਾਮ ਰੋਸ਼ਨ ਕਰੇ ਤੇ ਦੂਸਰਾ ਘਰ ਜਿਹੜਾ ਉਹਨਾਂ ਨੂੰ ਮਿਲੇ, ਹੈ ਨਾ, ਬੇਟੀ ਨੂੰ ਦੂਸਰਾ ਘਰ ਮਿਲੇ, ਉੱਥੇ ਵੀ ਹਮੇਸ਼ਾ ਖੁਸ਼ ਰਵੇ। ਤੇ ਜੋ ਵੀ ਆਪਦੀ ਨੂੰਹ ਬਣਾ ਕੇ ਲਿਆਉਂਦੇ ਆ ਨਾ, ਤੇ ਉਹ ਵੀ ਐਂ ਹੀ ਚਾਹੁੰਦੇ ਆ ਕਿ ਸਾਡੇ ਘਰੇ ਉਹ ਆਵੇ ਨੂੰਹ, ਹੈ ਨਾ, ਉਹ ਕੁੜੀ, ਉਹ ਧੀ ਅਸੀਂ ਵਿਆਹ ਕੇ ਲਿਆਈਏ ਜੋ ਕਿ ਆਪਣੇ ਘਰ ਨੂੰ ਸਵਰਗ ਬਣਾ ਦੇਵੇ, ਹਮੇਸ਼ਾ ਖੁਸ਼ ਰੱਖੇ, ਹੈ ਨਾ, ਤੇ ਹਮੇਸ਼ਾ ਖੁਸ਼ ਰਹੇ। ਤੇ ਵਾਹਿਗੁਰੂ ਸਭ ਦੀਆਂ ਹੀ ਇੱਛਾ ਪੂਰੀਆਂ ਕਰਨ, ਸਭ ਨੂੰ ਵਧੀਆ ਧੀਆਂ ਤੇ ਨੂੰਹਾਂ ਦੇਣ ਜੀ। ਹਾਂਜੀ, ਨੈਕਸਟ ਹੈਗਾ ਜੀ ਰੁਪਿੰਦਰ ਕੌਰ ਆਈਡੀ ਤੋਂ, ਬਹੁਤ ਵਧੀਆ ਵਲੌਗ। Thank you ਦੀਦੀ ਵਧੀਆ ਜਿਹਾ ਕਮੈਂਟ ਕਰਨ ਵਾਸਤੇ, ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਸੋਹਣੇ ਕਮੈਂਟ ਕਰਦੇ ਹੋ ਤੇ ਹਮੇਸ਼ਾ ਤੁਸੀਂ ਸਪੋਰਟ ਕਰਦੇ ਹੋ, ਤੇ ਆਸ਼ਾ ਕਰਦੇ ਹਾਂ ਤੁਸੀਂ ਆਪਣੇ ਆਉਣ ਵਾਲੇ ਵਲੌਗ ਨੂੰ ਵੀ ਇੱਦਾਂ ਹੀ ਸਪੋਰਟ ਕਰੋਗੇ। ਨੈਕਸਟ ਇਹਨਾਂ ਨੇ ਕਮੈਂਟ ਕੀਤਾ, ਬਹੁਤ ਵਧੀਆ ਵੀਡੀਓ ਹੈਗੀ ਜੀ। Thank you ਦੀਦੀ ਤੁਹਾਡਾ, ਜੋ ਤੁਹਾਨੂੰ ਆਪਣਾ ਵਲੌਗ ਪਸੰਦ ਆਇਆ ਜੀ।
ਨੈਕਸਟ ਹੈਗੇ ਜੀ ਪ੍ਰਭਜੋਤ ਕੌਰ, ਵਾਓ ਬਿਊਟੀਫੁਲ ਸ਼ੇਅਰਿੰਗ। ਹਾਂਜੀ, thank you ਜੀ, ਤੁਸੀਂ ਆਪਣੇ ਵਲੌਗ ਨੂੰ ਇੰਨਾ ਪਸੰਦ ਕੀਤਾ। ਫਿਰ ਇਹਨਾਂ ਨੇ ਕਮੈਂਟ ਕੀਤਾ ਜੀ ਹੇਅਰ ਡਰਾਇਰ। ਹਾਂਜੀ, ਬਹੁਤ ਟਾਈਮ ਪਹਿਲਾਂ ਆਪਾਂ ਇੱਕ ਵਲੌਗ ਪਾਇਆ ਸੀ, ਉਸ ਵਿੱਚ ਆਪਾਂ ਪੁੱਛਿਆ ਸੀ ਵੀ ਆਪਾਂ ਕੀ ਸਮਾਨ ਜਿਹੜਾ ਆਨਲਾਈਨ ਮੰਗਵਾਇਆ, ਤੇ ਤੁਸੀਂ ਕਮੈਂਟ ਕੀਤਾ ਹੇਅਰ ਡਰਾਇਰ। ਬਿਲਕੁਲ ਸਹੀ ਹੈ ਜੀ, ਆਪਾਂ ਹੇਅਰ ਡਰਾਇਰ ਹੀ ਮੰਗਵਾਇਆ ਸੀਗਾ ਤੇ ਸਿਆਲਾਂ ਦੇ ਵਿੱਚ ਆਪਾਂ ਨੂੰ ਉਹ ਚੀਜ਼ ਬਹੁਤ ਕੰਮ ਦਿੰਦੀ ਹੈ। ਹਾਲਾਂਕਿ ਗਰਮੀਆਂ ਦੇ ਵਿੱਚ ਤਾਂ ਆਪਾਂ ਉਹ ਯੂਜ਼ ਨਹੀਂ ਕਰਦੇਗੇ, ਪਰ ਸਿਆਲਾਂ 'ਚ ਆਪਾਂ ਨੂੰ ਬਹੁਤ ਉਹਦਾ ਫਾਇਦਾ ਹੈ ਜੀ। ਹਾਂਜੀ, ਨੈਕਸਟ ਹੈਗਾ ਜੀ ਓਵੇਸ ਐਸ ਐਚ ਕੇ, ਬਹੁਤ ਵਧੀਆ ਵਲੋਗ ਮੇਰੀ ਭੈਣੇ, ਬਹੁਤ ਹੀ ਸੋਹਣਾ, ਤੁਸੀਂ ਮੇਰੇ ਰਿਕੁਆਇਰਡ ਵਲੋਗ ਨਹੀਂ ਬਣਾਇਆ। ਫਿਰ ਇਹਨਾਂ ਨੇ ਕਮੈਂਟ ਕੀਤਾ ਵੀ ਬਹੁਤ ਹੀ ਵਧੀਆ ਵਲੋਗ ਬਣਾਇਆ ਭੈਣੇ, ਪਰ ਤੁਸੀਂ ਮੇਰੇ ਕਮੈਂਟਸ ਦਾ ਰਿਪਲਾਈ ਨਹੀਂ ਕਰਦੇ। ਕਿਉਂ ਨਹੀਂ ਕਰਦੇ ਜੀ? ਆਪਾਂ ਦੇਖੋ ਅੱਜ ਕਰ ਰਹੇ ਹਾਂ ਨਾ, ਆਪਾਂ ਸਾਰਿਆਂ ਦੇ ਕਮੈਂਟਸ ਦਾ ਰਿਪਲਾਈ ਕਰਦੇ, ਬਾਈ ਮਿਸਟੇਕ ਕਿਸੇ ਦਾ ਰਹਿ ਜਾਵੇ ਤਾਂ ਅੱਡ ਗੱਲ ਹੈ ਜੀ। ਸਭ ਦੇ ਕਮੈਂਟਸ ਦਾ ਰਿਪਲਾਈ ਕਰਦੇ ਆ, ਆਪਾਂ ਕਰਦੇ ਹੀ ਰਹਿੰਦੇ ਹਾਂ ਤੇ ਜੋ ਵਲੋਗ ਆਪਣੀ ਲਿਮਿਟ ਦੇ ਵਿੱਚ ਹੈਗਾ ਆਪਾਂ ਜ਼ਰੂਰ ਬਣਾਉਣੇ ਆ ਜੀ। ਹਾਂਜੀ, ਅੱਗੇ ਹੈਗਾ ਜੀ ਜਗਰੂਪ ਬਾਦਿਆਲ ਆਈਡੀ ਤੋਂ, ਭੈਣ ਮੈਨੂੰ ਵੀ ਝੋਲਾ ਬਣਾ ਕੇ ਦਓਗੇ ਜੀ? ਦੇਖੋ ਵੀਰ ਜੀ, ਹੁਣ ਵਾਲੇ ਟਾਈਮ ਦੇ ਵਿੱਚ ਤਾਂ ਉਹ ਕਢਾਈਆਂ ਆਪਣੇ ਤੋਂ ਹੁੰਦੀਆਂ ਨਹੀਂ ਗੀਆਂ। ਤੇ ਦੇਖੋ ਪਹਿਲਾਂ ਆਪਣੀਆਂ ਦਾਦੀਆਂ ਨਾਨੀਆਂ ਨੇ, ਹੈ ਨਾ, ਮਾਵਾਂ ਨੇ ਇਹ ਚੀਜ਼ਾਂ ਬਣਾਈਆਂ ਬੜੇ ਸ਼ੌਂਕ ਨਾਲ, ਹੈ ਨਾ, ਤੇ ਉਦੋਂ ਟਰੈਂਡ ਹੀ ਸੀਗਾ ਵੀ ਇਹ ਚੀਜ਼ਾਂ ਜਿਹੜੇ ਬਣਾਉਂਦੇ ਸੀਗੇ। ਆਪਾਂ ਨੂੰ ਐਵੇਂ ਕਹੀਏ ਨਾ ਆਪਾਂ ਨੂੰ ਇਹ ਚੀਜ਼ਾਂ ਹੁਣ ਆਉਂਦੀਆਂ ਬਣਾਉਣੀਆਂ, ਹੈ ਨਾ, ਤੇ ਨਾ ਹੀ ਆਪਣੇ ਕੋਲ ਇੰਨਾ ਟਾਈਮ ਹੁੰਦਾ ਵੀ ਆਪਾਂ ਬਣਾ ਸਕੀਏ। ਹੋਰ ਕੰਮ ਜਿਹੜੇ ਐਕਸਟਰਾ ਉਹ ਵੀ ਬਹੁਤ ਵੱਧ ਗਏ। ਮੈਂ ਵੈਸੇ ਵੈਸੇ ਮੈਂ ਤਾਂ ਵੈਸੇ ਹੀ ਮਤਲਬ ਘਰ ਦੇ ਡੇਲੀ ਰੂਟੀਨ 'ਚ ਬਿਜ਼ੀ ਰਹਿੰਦੀ ਹਾਂ, ਬਾਕੀ ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹਾਂ, ਇਸ ਕਰਕੇ ਮੇਰੇ ਕੋਲ ਤਾਂ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਹੁਣ ਵਾਲੀਆਂ ਚੀਜ਼ਾਂ ਬਣਾਉਣ ਨੂੰ। ਇੰਨਾ ਹੈ ਕਿ ਉਹ ਚੀਜ਼ਾਂ ਆਪਾਂ ਬਹੁਤ ਸੰਭਾਲ ਕੇ ਰੱਖੀਆਂ ਹੋਈਆਂ ਤੇ ਕੋਸ਼ਿਸ਼ ਮੇਰੀ ਇਹ ਰਹੂਗੀ ਕਿ ਹਮੇਸ਼ਾ ਉਹਨਾਂ ਨੂੰ ਸੰਭਾਲ ਕੇ ਰੱਖਾਂ ਜੀ, ਕਿਉਂਕਿ ਮੈਨੂੰ ਵੀ ਇਹ ਬਹੁਤ ਵਧੀਆ ਲੱਗਦੀਆਂ ਚੀਜ਼ਾਂ। ਹਾਂਜੀ, ਨੈਕਸਟ ਹੈਗਾ ਜੀ ਮਰਹਰ ਫੈਮਿਲੀ, ਉਹਨਾਂ ਨੇ ਹਾਰਟ ਸੈਂਡ ਕੀਤਾ ਹੈ। Thank you ਜੀ, ਬਹੁਤ ਵਧੀਆ ਲੱਗਿਆ, ਤੁਸੀਂ ਪਿਆਰਾ ਜਿਹਾ ਕਮੈਂਟ ਕੀਤਾ ਹੈ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਲਕਸ਼ਮੀ ਫੈਮਿਲੀ, ਉਹਨਾਂ ਨੇ ਵੀ ਆਪਣੇ ਵਲੌਗ ਨੂੰ ਲਾਈਕ ਕੀਤਾ, thank you ਜੀ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ। ਤੇ ਆਪਣੇ ਸਾਰੇ ਵਲੌਗ ਨੂੰ ਤੁਸੀਂ ਇਦਾਂ ਹੀ ਪਿਆਰ ਦੇਣਾ, ਪਲੀਜ਼ ਪੂਰਾ ਜ਼ਰੂਰ ਦੇਖਿਆ ਕਰੋ ਵਲੌਗ। ਸਿਮਰਨਜੀਤ ਵਲੌਗ, ਨਾਈਸ ਜੀ, ਨਾਈਸ ਵਲੌਗ, thank you ਜੀ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ ਤੇ ਆਪਣੇ ਵੱਲੋਂ ਵੀ ਫੁੱਲ ਸਪੋਰਟ ਹੈ ਜੀ। ਵੀਤ ਸੰਧੂ ਤੋਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਤੇ ਹਮੇਸ਼ਾ ਤੁਸੀਂ ਆਪਣਾ ਸਪੋਰਟ ਕਰਨਾ ਜੀ। ਨੈਕਸਟ ਹੈ ਜੀ ਗੁਰਲੀਨ ਗਿੱਲ ਆਈਡੀ ਤੋਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣੇ, ਬਹੁਤ ਵਧੀਆ ਲੱਗਦਾ ਤੁਸੀਂ ਜਦੋਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਬਹੁਤ ਸੋਹਣਾ ਲੱਗਦਾ ਹੈ ਜੀ।
ਨੈਕਸਟ ਹੈ ਜੀ ਜਸਕਰਨ ਬੈਰਵਾ ਵਲੌਗ ਆਈਡੀ ਤੋਂ। ਆਪਾਂ ਬਾਬਾ ਖੇਤਰਪਾਲ ਜੀ ਦੀ ਵੀਡੀਓ ਪਾਈ ਸੀਗੀ ਹੈ ਨਾ, ਉਹਨਾਂ ਦੇ ਜਗ੍ਹਾ ਦੀ, ਅਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪੁੰਨਿਆਂ 'ਤੇ ਬਾਬਾ ਖੇਤਰਪਾਲ ਜੀ ਦੇ ਮੱਥਾ ਟੇਕਣ ਜਾਂਦੇ ਹੁੰਦੇ ਹਾਂ ਹੈ ਨਾ, ਚੌਦੇ ਪੁੰਨਿਆਂ 'ਤੇ। ਅਤੇ ਉਹਨਾਂ ਨੇ ਪੁੱਛਿਆ ਵੀ ਇਹ ਕੌ ਕੌਣ ਸੀ ਜਗ੍ਹਾ ਹੈ। ਇਹ ਜਗ੍ਹਾ ਹੈ ਜੀ ਸਾਡੇ ਪਿੰਡ ਵਿੱਚ ਹੀ ਬਣੀ ਹੋਈ ਬਣੀ ਹੋਈ ਆ, ਅਤੇ ਸਾਡੇ ਪਿੰਡ ਵਿੱਚ ਬਹੁਤ ਲੋਕ ਜਿਹੜੇ ਹੈਗੇ ਬਾਬਾ ਖੇਤਰਪਾਲ ਜੀ ਦੀ ਮਾਨਤਾ ਕਰਦੇ ਆ, ਅਤੇ ਇਸ ਕਰਕੇ ਆਪਾਂ ਉੱਥੇ ਮੱਥਾ ਟੇਕਣ ਜਾਂਦੇ ਹੁੰਦੇ ਹਾਂ ਜੀ। ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆ ਸਾਰਿਆਂ ਨੇ, ਬਹੁਤ ਵਧੀਆ ਲੱਗਦਾ। ਅਤੇ ਵਿਪਿਨ ਗੁਪਤਾ ਆਈਡੀ ਤੋਂ thank you ਜੀ ਤੁਹਾਡਾ। ਤੁਸੀਂ ਕਿਹਾ ਹੈ ਕਿ ਪਿੰਕ ਸੂਟ ਦੇ ਨਾਲ ਪਿੰਕ ਚੁੰਨੀ ਜਿਹੜਾ ਮੈਂ ਅੱਜ ਹੀ ਪਾ ਰੱਖਿਆ ਹੈ, ਬਹੁਤ ਵਧੀਆ ਲੱਗਦੀ। Thank you ਜੀ, ਬਹੁਤ ਵਧੀਆ ਲੱਗਿਆ ਜੀ ਕਮੈਂਟ ਤੁਹਾਡਾ। ਕੇ ਕੇ ਪੰਜਾਬੀ ਪੁਲਿਸ, ਅਸੀਂ ਦੁਆਬੇ ਵਾਲੇ, ਬਹੁਤ ਵਧੀਆ ਲੱਗਿਆ ਜੀ ਦੁਆਬੇ ਵਾਲੇ, ਕਿਉਂਕਿ ਮੈਂ ਦੁਆਬੇ ਵਾਲੇ 'ਚ ਹੀ ਪਲੀ ਹੋਈ ਹਾਂ ਹੈ ਨਾ। ਮੇਰੇ ਨਾਨਕੇ ਜਿਵੇਂ ਦੁਆਬੇ ਵਾਲੇ ਆ ਅਤੇ ਮੈਂ ਦੁਆਬੇ ਏਰੀਏ 'ਚ ਹੀ ਪਲੀ ਹੋਈ ਹਾਂ ਜੀ, ਬਹੁਤ ਵਧੀਆ ਲੱਗਦਾ। ਅਤੇ ਕਿਊਟ ਪਾਈ, ਹਾਂਜੀ, I also want paint. ਹਾਂਜੀ, ਇਹ ਹੈਗੇ ਜੀ ਮੇਰੀ ਭਾਣਜੀ, ਅਤੇ ਇਹ ਕਹਿੰਦੀ ਹੈ ਕਿ ਮੈਂ ਵੀ ਸੂਟ ਪੇਂਟ ਕਰਾਉਣਾ ਹੈ, ਯਾਨੀ ਕਿ ਉਹਨੇ ਡਾਇਰੈਕਟ ਨਹੀਂ ਕਿਹਾ I also want paint, ਯਾਨੀ ਕਿ ਉਵੇਂ ਕਮੈਂਟ ਕਰਦੇ ਵੀ ਮੈਨੂੰ ਪੇਂਟ ਬਹੁਤ ਸੋਹਣਾ ਲੱਗਿਆ ਤਾਂ ਮੈਂ ਵੀ ਸੂਟ ਪੇਂਟ ਕਰਾਉਣਾ। ਕੋਈ ਨਾ, ਮੈਂ ਫ੍ਰੀ ਟਾਈਮ ਕੱਢ ਕੇ ਕਰ ਦੂੰਗੀ। ਅਤੇ ਕੁਲਦੀਪ ਸਿੰਘ ਆਈਡੀ ਤੋਂ ਵਾਓ, ਹਾਂਜੀ, ਇਹਨਾਂ ਨੇ ਆਪਣੇ ਕੁਕਿੰਗ ਵਾਲੇ ਵਲੋਗ 'ਤੇ ਕਮੈਂਟ ਕੀਤਾ, thank you ਤੁਹਾਡਾ ਜੀ ਬਹੁਤ ਬਹੁਤ। ਜੱਗੀ ਸਿੰਘ ਆਈਡੀ ਤੋਂ ਨਾਈਸ ਸੂਟ, thank you ਜੀ, ਤੁਸੀਂ ਆਪਣੇ ਪੇਂਟਿੰਗ ਕੀਤੇ ਸੂਟ ਨੂੰ ਪਸੰਦ ਕੀਤਾ, ਬਹੁਤ ਵਧੀਆ ਲੱਗਿਆ ਜੀ। ਅਤੇ ਬਲਜੀਤ ਕੌਰ ਆਈਡੀ ਤੋਂ ਹੈਗਾ ਜੀ ਚਾਂਦਰਾ ਚਾਦਰਾ ਸਰਾਣੇ ਜਿਹੜੇ ਆ, ਉਸ ਵੀਡੀਓ ਨੂੰ ਤੁਸੀਂ ਲਾਈਕ ਕੀਤਾ, thank you ਜੀ, ਬਹੁਤ ਵਧੀਆ ਲੱਗਿਆ। ਤੁਸੀਂ ਆਪਣੇ ਉਸ ਵਲੋਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਇੱਕ ਦੋ ਵਲੋਗ ਅੱਜ ਹੋਰ ਬਣਾਈਏ ਜੀ, ਥੋੜ੍ਹਾ ਜਿਹਾ ਟਾਈਮ ਕੱਢ ਕੇ। ਹਾਂਜੀ, ਨੈਕਸਟ ਹੈਗਾ ਜੀ ਜਸਵੀਰ ਕੌਰ ਆਈਡੀ ਤੋਂ ਕਿ ਸਵਾਤ ਤਾਂ ਰਸੋਈ ਨੂੰ ਕਹਿੰਦੇ ਆ ਜੀ। ਜੀ ਤੁਹਾਡੇ ਏਰੀਆ ਦਾ ਤਾਂ ਮੈਨੂੰ ਪਤਾ ਨਹੀਂ, ਪਰ ਸਾਡੇ ਤਾਂ ਇੱਥੇ ਜਿਵੇਂ ਕਿ ਮੈਂ ਬਚਪਨ 'ਚ ਦੇਖਦੀ ਸੀ, ਜਦੋਂ ਕਿ ਕੱਚੇ ਘਰ ਹੁੰਦੇ ਸੀਗੇ, ਉਦੋਂ ਇੱਕ ਬਹੁਤ ਵੱਡਾ ਕਮਰਾ ਹੁੰਦਾ ਸੀਗਾ ਅਤੇ ਉਹ ਕਮਰੇ ਦੇ ਹੁਣ ਤਾਂ ਤਿੰਨ ਚਾਰ ਕਮਰੇ ਬਣਦੇ ਨੇ, ਐਡਾ ਵੱਡਾ ਜਾਣੀ ਕਿ ਕੱਚਾ ਕਮਰਾ ਹੁੰਦਾ ਸੀਗਾ। ਅਤੇ ਉਸ ਕਮਰੇ ਦੇ ਵਿੱਚ ਇੱਕ ਹੁੰਦਾ ਸੀਗਾ ਮੰਜਾ, ਮੰਜਾ ਮਤਲਬ ਮੰਜੇ ਤਾਂ ਵੈਸੇ ਬਹੁਤ ਹੁੰਦੇ ਸੀ, ਪਰ ਇੱਕ ਮੰਜਾ ਉਹ ਸੀਗਾ ਜਿਹੜਾ ਬਹੁਤ ਉੱਚਾ ਅਤੇ ਜਿਸ ਦੇ ਪਾਵੇ ਬੜੇ ਮਜ਼ਬੂਤ ਭਾਰੇ ਭਾਰੇ ਲੱਕੜ ਦੇ ਪਾਵੇ ਸੀਗੇ, ਅਤੇ ਉਸ ਦੇ ਥੱਲੇ ਕਿਚਨ ਦੇ ਕੁਝ ਸਮਾਨ ਰੱਖੇ ਹੁੰਦੇ ਸੀਗੇ, ਜਿਵੇਂ ਕਿ ਇੱਕ ਮੱਟ, ਯਾਨੀ ਕਿ ਜਿਹੜਾ ਵੱਡਾ ਘੜਾ ਹੁੰਦਾ ਸੀ ਉਸ ਨੂੰ ਮੱਟ ਕਹਿੰਦੇ ਸੀਗੇ, ਅਤੇ ਉਸ ਵਿੱਚ ਅਚਾਰ ਪਾਇਆ ਹੁੰਦਾ ਸੀਗਾ। ਫਿਰ ਘੜਿਆਂ ਦੇ ਵਿੱਚ ਹੀ ਉਦੋਂ ਰੱਖਦੇ ਹੁੰਦੇ ਸੀ ਘਿਓ, ਦੇਸੀ ਘਿਓ ਜਿਹੜਾ ਹੁੰਦਾ ਨਾ, ਘੜਿਆਂ ਦੇ ਵਿੱਚ ਹੀ ਰੱਖਦੇ ਹੁੰਦੇ ਸੀਗੇ, ਅਤੇ ਉਹ ਘਿਓ ਵੀ ਜਿਹੜਾ ਮੱਟਾਂ ਦੇ ਵਿੱਚ ਪਾਇਆ ਹੁੰਦਾ ਸੀਗਾ ਹੈ ਨਾ। ਅਤੇ ਫਿਰ ਉੱਥੇ ਕੱਚੀਆਂ ਜਿਹੜੀਆਂ ਪਰਛੇਤੀਆਂ ਹੁੰਦੀਆਂ ਹੈ ਨਾ, ਜਿਹਨੂੰ ਆਪਾਂ ਹੁਣ ਸੈਲਫ ਕਹਿ ਦਿੰਦੇ ਹਾਂ, ਅਤੇ ਉਹ ਪਰਛੇਤੀਆਂ ਬਣਾਈਆਂ ਹੁੰਦੀਆਂ ਸੀ, ਬੜੇ ਸੋਹਣੇ ਉਹਨਾਂ ਦੇ ਡਿਜ਼ਾਇਨ ਬਣਾਏ ਹੁੰਦੇ ਸੀਗੇ, ਇਸ ਤਰ੍ਹਾਂ ਕਟਾਵਾਂ ਜਿਹੀਆਂ ਵਾਲੇ ਕੱਚੇ ਹੈ ਨਾ, ਅਤੇ ਉਹ ਬਣਾਏ ਹੁੰਦੇ ਸੀਗੇ। ਅਤੇ ਉਸ ਦੇ ਉੱਤੇ ਜਿਵੇਂ ਕਿ ਡੱਬਿਆਂ ਦੇ ਵਿੱਚ ਪਾ ਕੇ ਕੁਛ ਦਾਲਾਂ ਵਗੈਰਾ ਰੱਖੀਆਂ ਹੁੰਦੀਆਂ ਸੀਗੀਆਂ, ਮਸਾਲੇ ਵਗੈਰਾ, ਕਿਉਂਕਿ ਉਦੋਂ ਤਾਂ ਜ਼ਿਆਦਾਤਰ ਘਰ ਦੇ ਹੁੰਦੀਆਂ ਸੀ ਦਾਲਾਂ, ਜਿੱਦਾਂ ਮਸਰਾਂ ਦੀ ਹੋ ਗਈ ਹੈ ਨਾ, ਛੋਲੇ ਹੋ ਗਏ, ਅਤੇ ਇਹ ਸਾਰੀਆਂ ਦਾਲਾਂ ਪਾ ਕੇ ਰੱਖੀਆਂ ਹੁੰਦੀਆਂ ਸੀਗੀਆਂ। ਅਤੇ ਕਿਉਂਕਿ ਉਦੋਂ ਇਹ ਵਾਲਾ ਟਰੈਂਡ ਬਹੁਤ ਘੱਟ ਸੀਗਾ ਵੀ ਰਸੋਈਆਂ ਜਿਹੜੀਆਂ ਅੱਡ ਤਿਆਰ ਕੀਤੀਆਂ ਹੁੰਦੀਆਂ ਸੀ, ਹੈ ਨਾ, ਚੌਂਕੇ ਹੁੰਦੇ ਸੀਗੇ ਖੁੱਲ੍ਹੇ ਜਾਂ ਉਹ ਓਪਨ ਕਿਚਨ ਜਿਹਨੂੰ ਆਪਾਂ ਕਹਿ ਦਈਏ, ਉਹ ਹੁੰਦੀਆਂ ਸੀਗੀਆਂ। ਵੀ ਅੱਜ ਕੱਲ੍ਹ ਦੇ ਤਰ੍ਹਾਂ ਨਹੀਂ ਹੁੰਦਾ ਸੀ ਵੀ ਰਸੋਈ ਦਾ ਸਮਾਨ ਰਸੋਈ 'ਚ ਹੀ ਰੱਖਣਾ, ਡਰਾਇੰਗ ਰੂਮ ਦਾ ਡਰਾਇੰਗ ਰੂਮ 'ਚ ਹੀ ਰੱਖਣਾ, ਬੈਡਰੂਮ ਦਾ ਬੈਡਰੂਮ 'ਚ ਹੀ ਰੱਖਣਾ। ਉਦੋਂ ਐਡਜਸਟਮੈਂਟ ਹੋ ਜਾਂਦੀ ਸੀ। ਉਹੀ ਕਮਰਾ ਹੁੰਦਾ ਸੀਗਾ ਜੋ ਕਿ ਗੈਸਟ ਰੂਮ ਹੁੰਦਾ ਸੀਗਾ, ਮੰਜਿਆਂ 'ਤੇ ਮੂਹੜਿਆਂ 'ਤੇ ਸਭ ਬਹਿੰਦੇ ਹੁੰਦੇ ਸੀਗੇ। ਤਾਂ ਮੈਂ ਤਾਂ ਓਲਾ ਉਸ ਸੋਰੀ ਮੈਂ ਤਾਂ ਉਸ ਵਾਲੇ ਟਾਈਮ ਦੀ ਗੱਲ ਕੀਤੀ ਆ, ਹੈ ਨਾ। ਅਤੇ ਉਸਨੂੰ ਸਾਡੇ ਉੱਥੇ ਦਲਾਨ ਕਹਿੰਦੇ ਸੀਗੇ ਅਤੇ ਇੱਥੇ ਜਿਹਦੇ ਮਾਲਵੇ ਦੇ ਵਿੱਚ ਜਿਹੜਾ ਵੱਡਾ ਕਮਰਾ ਸੀ ਉਹਨੂੰ ਸੁਆਤ ਕਹਿੰਦੇ ਹੁੰਦੇ ਸੀਗੇ। ਅਤੇ ਹੁਣ ਤਾਂ ਓਡੇ ਕਮਰੇ ਹੁੰਦੇ ਨਹੀਂ ਗੇ ਨਾ, ਹੁਣ ਤਾਂ ਓਡੇ ਕਮਰਿਆਂ ਦੀ ਜਗ੍ਹਾ ਤਿੰਨ ਤਿੰਨ ਕਮਰੇ ਬਣਾ ਲੈਂਦੇ ਆ। ਤਾਂ ਆਪਾਂ ਤਾਂ ਆਪਦੇ ਏਰੀਏ ਦੇ ਹਿਸਾਬ ਨਾਲ ਤੁਹਾਨੂੰ ਦੱਸਿਆ ਸੀਗਾ, ਤੁਹਾਡੇ ਹੋ ਸਕਦਾ ਵੀ ਉਸ ਨੂੰ ਰਸੋਈ ਕਹਿੰਦੇ ਹੋਣ, ਉਸ ਬਾਰੇ ਮੈਨੂੰ ਪਤਾ ਨਹੀਂ। ਅਤੇ ਨਾਲੇ ਤੁਸੀਂ ਦੱਸਿਆ ਸੀ ਵੀ ਗੁਰਦਾਸਪੁਰ ਜਿਹੜਾ ਵੀ ਕਿਸ ਏਰੀਏ ਦਾ ਹੈਗਾ ਇਲਾਕਾ, ਅਤੇ ਨਹੀਂ ਜੀ ਆਪਾਂ ਨੂੰ ਇੰਨੀ ਨੌਲੇਜ ਹੈ ਨਹੀਂ, ਕਿਉਂਕਿ ਆਪਾਂ ਰਾਜਸਥਾਨ ਦੇ ਰਹਿਣ ਵਾਲੇ, ਆਪਾਂ ਨੂੰ ਉਹਨਾਂ ਏਰੀਆ ਦੇ ਬਾਰੇ ਇੰਨੀ ਨੌਲੇਜ ਹੈ ਨਹੀਂ ਗੀ ਵੀ ਕਿਸ ਏਰੀਏ 'ਚ ਦੁਆਬੇ ਜ਼ਿਆਦਾ, ਕਿਸ ਏਰੀਏ 'ਚ ਮਾਲਵੇ ਮਾਝੇ ਵਾਲੇ ਜ਼ਿਆਦਾ ਰਹਿੰਦੇ ਆ ਜੀ। ਅਤੇ ਇਹ ਸੀਗੇ ਜੀ ਬਹੁਤ ਸੋਹਣੇ ਕਮੈਂਟ, ਆਪਣੀਆਂ ਭੈਣਾਂ ਨੇ, ਆਪਣੇ ਵੀਰਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਆ, ਬਹੁਤ ਵਧੀਆ ਲੱਗਿਆ ਜੀ। ਚਲੋ ਜੀ, ਇਹ ਸੀਗੇ ਆਪਾਂ ਸਭ ਦੇ ਕਮੈਂਟਸ 'ਤੇ ਰਿਪਲਾਈ ਕਰਦੇ ਅਤੇ ਆਸ਼ਾ ਕਰਦੇ ਹਾਂ ਸਭ ਦਾ ਨਾਮ ਆ ਗਿਆ ਹੋਊਗਾ। ਤੇ ਜੇ ਕਿਸੇ ਦਾ ਨਹੀਂ ਆਇਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਨੈਕਸਟ ਵਲੋਗ 'ਚ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਨਾਮ ਲੈਣ ਦੀ ਜੀ। ਅਤੇ ਇੱਦਾਂ ਹੀ ਆਪਾਂ ਨੂੰ ਸਪੋਰਟ ਕਰਦੇ ਰਹੋ ਜੀ। ਅਤੇ ਅੱਜ ਵਾਲਾ ਵਲੋਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।